ਹੁਣ ਚਾਰ ਚਾਰ ਵਾਰੀ ਫੋਨ ਜਾਂਦੇ ਨੇ ਮਾਵਾਂ ਦੇ ਕੁੜੀਆਂ ਕੋਲ।
ਆ ਵੀ ਪਤਾ ਹੁੰਦਾ ਕਿਹੜੀ ਸਬਜ਼ੀ ਧਰੀ ਆ, ਕਿੰਨੇ ਕੱਪੜੇ ਧੋਤੇ, ਕਿੰਨੇ ਹੈ।
ਹਾਂ, ਤੂੰ ਲੈਟਰਿੰਗ ਜਾਏ ਕਿ ਨਹੀਂ ਜਾ ਕੇ ਆਈ, ਬਾਥਰੂਮ ਜਾਏ ਕਿ ਨਹੀਂ ਜਾ ਕੇ ਆਈ? ਹੁਣ ਆਈਆਂ ਐਂ ਪੁੱਛ, ਐਂ ਪੁੱਛ।
ਨਹੀਂ, ਐਂ ਗੱਲਾਂ ਹੁੰਦੀਆਂ, ਸਹੀ ਗੱਲ ਆ।
ਧੀ ਪੁੱਤ ਆਪਦਾ ਕੰਮ ਕਰੇ ਹੋਇਆ, ਪੰਜ ਸੱਤ ਦਿਨਾਂ ਤੋਂ ਫੋਨ ਕਰ ਲਿਆ ਤੇ ਇਹ ਕੀ ਗੱਲ ਹੋਈ, ਬਿੰਦੇ ਬਿੰਦੇ ਫੋਨ ਕਰੀ ਜਾਣਾ। ਫਿਰ ਲੜਾਈਆਂ ਤਾਂ ਪੈਂਦੀਆਂ ਨੇ ਘਰੇ ਪੁੱਤ। ਡੰਡਿਆਂ ਦਾ ਡਰ ਵਾਹਲਾ ਸੀ। ਮੇਰਾ ਬਾਪੂ ਆਇਆ ਹੁੰਦਾ, ਜੇ ਪੁੱਤ ਮੈਨੂੰ ਐਂ ਪਤਾ ਲੱਗ ਗਿਆ ਨਾ ਵੀ ਤੂੰ ਆਪਦੀ ਸੱਸ ਨਾਲ ਐਂ ਕਰਕੇ ਲੜਦੀ ਆ, ਮੈਂ ਤੇਰੇ ਮੁੜ ਕੇ ਘਰੇ ਨਹੀਂ ਆਉਣਾ। ਅੱਗੇ ਤਾਂ ਇੰਨਾ ਬੁੜੀਆਂ ਡਰਦੀਆਂ ਸੀ ਤੇ ਹੁਣ ਬਾਪੂ ਨੂੰ ਐਂ ਫੜ ਕੇ ਜੁੰਡੇ ਸਿੱਟ ਲੈਂਦੀਆਂ ਵੀ ਆ ਜਾ ਨੇੜੇ, ਤੈਨੂੰ ਦਿੰਦੇ ਪਤਾ ਆਦੀਆਂ ਨੇ ਕਿ ਨਹੀਂ ਆਦੀਆਂ।
ਹੁਣ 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 ਵਾਲੇ ਵਿਆਹ ਵੂਹ ਦੇਖੇ ਆ? ਜਾਂਦੇ ਹੋ ਪੈਲਸ ਪੂਲਸ?
ਕੀ ਵੀ ਤੇ ਰੋਜ਼ ਹੀ ਹੋਈ ਜਾਂਦੇ ਪੁੱਤ, ਹੁਣ ਆਏ ਵਿਆਹ ਦਾ ਕੀ ਨਾ।
ਇਹ ਤਾਂ ਘੰਟੇ 'ਚ ਹੋ ਜਾਂਦਾ ਹੈ।
ਹੁਣ ਆਏ ਵਿਆਹ ਤਾਂ ਦਸ ਮਿੰਟਾਂ 'ਚ, ਅਸੀਂ ਤਾਂ ਆਖ ਹੀ ਦੇਵਾਂ ਕੁੜੀਆਂ ਪਹਿਲੀਆਂ 'ਚ ਹੀ ਕਰਾ ਲੈਂਦੀਆਂ ਨੇ।
ਲੋੜ ਹੀ ਨਹੀਂ ਪੈਣੀ।
ਉਹ ਤਾਂ ਮੈਂ ਮਾਂ ਪਿਓ ਦਾ ਤਾਂ ਮਾੜਾ ਮੋਟਾ ਬੇਸ਼ਰਮੀ ਦਾ ਤਾਂ ਹੈ, ਉਹ ਤਾਂ ਆਪਦੀ ਆਪ ਹੀ ਕਰ ਤੁਰੀਆਂ ਫਿਰਦੀਆਂ ਵਿਆਹ ਕਰਾ ਲੈਂਦੀਆਂ।
ਹਾਂ।
ਅੱਗੇ ਅਗਲਾ ਕੋਈ ਵੱਡਾ ਬੰਦਾ ਹੁੰਦਾ ਹੈ ਨਾ ਤੇ ਉਹ ਤੋਂ ਬੁੜੀਆਂ ਪਾਸਾ ਨਹੀਂ ਕਰਦੇ ਹਾਂ, ਘੁੰਡ ਕੱਢ ਕੱਢ ਤੁਰਦੀਆਂ ਤੁਰਦੀਆਂ ਸੀ ਨਾ।
ਹੂੰ ਹੂੰ
ਤੇ ਹੁਣ ਵਾਲੀਆਂ ਆਖਦੀਆਂ ਸਾਡੇ ਪਿੱਛੋਂ ਆਹ ਪੂਛਕੀ ਜਿਹੀ ਮੁੰਨੀ ਹੋਵੇ ਤੇ ਅਸੀਂ ਸਰਾਣੇ ਖੜਜ ਕੇ ਬੁੜੇ ਦੇ ਜਾ ਕੇ, ਫਿਰ ਉਹਨੂੰ ਪਤਾ ਲੱਗੇ ਵੀ ਹਾਂ ਮੇਰੀ ਨੂੰਹ ਦੇ ਤਾਂ ਨਾ ਬਾਹਲੇ ਸੋਹਣੇ ਇੱਥੋਂ ਕੇਸ ਕਟਾਏ। ਹੁਣ ਜੀਨਾਂ ਪਾਈਆਂ ਨਾ, ਅੱਧੇ ਅੱਧੇ ਢਿੱਡ ਨੰਗੇ, ਉਹ ਝੁੱਗੀਆਂ ਪਾਈਆਂ ਨੇ ਕੁੜੀਆਂ ਦੇ, ਕਿਸੇ ਦੇ ਡਰ ਨਹੀਂ ਛੱਡ। ਆਈਆਂ ਕੁੜੀਆਂ ਕਤਰੀਆਂ ਤਾਂ ਮੌਜ ਕਰਦੀਆਂ ਨੇ ਪੁੱਤ। ਉਦੋਂ ਤਾਂ ਤੜਕੇ ਉੱਠ ਕੇ ਜੇ ਕੋਈ ਨਾ ਉੱਠਦੀਆਂ ਤਾਂ ਬੁੜੀਆਂ ਡੰਡੇ ਫੜ ਕੇ ਉਠਾ ਲੈਂਦੀਆਂ ਜਾਂ ਘਰ ਵਾਲੇ ਡੰਡੇ ਫੜ ਲੈਂਦੇ, ਉੱਠੋ ਖੜੀਆਂ ਹੋ ਜਾਓ, ਚਲੋ ਚੱਕੀ ਪੀਹਣੀ ਹੈ। ਇਹ
ਕਿੰਨੇ ਵਜੇ ਕਿੰਨੇ ਵਜੇ ਉੱਠ ਖੜਦੀਆਂ ਸੀ?
ਉਦੋਂ ਤਾਂ ਪੁੱਤ ਕਿਸੇ ਨੂੰ ਪਤਾ ਨਹੀਂ, ਖਿੱਤੀਆਂ ਹੁੰਦੀਆਂ ਸੀ ਉਦੋਂ, ਕਿਹੜਾ ਘੜੀਆਂ ਸੀ ਕਿਸੇ ਕੋਲ। ਉਹ ਫਲਾਣੇ ਥਾਂ ਖਿੱਤੀ ਆ ਗਈ, ਖੜੀ ਹੋ ਜਾ ਹੁਣ ਉੱਠ ਕੇ।
ਨਹੀਂ, ਅੱਗੇ ਫਿਰ ਮਾਤਾ ਸੱਸਾਂ ਦੀ ਝੇਪ ਹੁੰਦੀ ਸੀ ਕਿਹਨਾਂ ਦੇ ਕੀ?
ਹਾਂ, ਸੱਸਾਂ ਦੀ ਵੀ ਝੇਪ ਹੁੰਦੀ ਸੀ ਤੇ ਘਰ ਵਾਲਿਆਂ ਦੀ ਵੀ ਹੁੰਦੀ ਸੀ। ਘਰ ਵਾਲਿਆਂ ਦੀ ਝੇਪ ਘੱਟ ਸੀ, ਸੱਸਾਂ ਦੀ ਵਾਹਲੀ ਸੀ। ਮੇਰੀ ਸੱਸ ਇਹੋ ਜਿਹੀ ਸੀ ਵੀਰਾ, ਮੈਂ ਧਾਰਾਂ ਕੱਢ ਕੇ ਉਹਦੇ ਕੋਲੇ ਬਾਲਟੀ ਦਾ ਅੱਧੀ ਦੁੱਧ ਆਪ ਪਾਉਂਦੀ ਸੀ ਚਾਹ 'ਚ। ਮੇਰੀ ਇੰਨੀ ਪਹੁੰਚ ਨਹੀਂ ਵੀ ਮੈਂ ਚਾਹ 'ਚ ਦੁੱਧ ਆਪ ਪਾ ਦਿੰਦੀ।
ਪਹਿਲਾਂ ਮਕਲਾਵਾ ਵਿਆਹ ਅੱਡ ਅੱਡ ਹੁੰਦਾ ਸੀ।
ਹਾਂ, ਵਿਆਹ ਪਹਿਲਾਂ ਹੁੰਦਾ ਸੀ, ਮੁਕਲਾਵੇ ਪਿੱਛੋਂ ਹੁੰਦੇ।
ਤੇ ਤੇਰਾ ਬੇਬੇ ਪਹਿਲਾਂ ਵਿਆਹ ਹੋਇਆ ਸੀ ਤੇ ਮਕਲਾਵਾ ਹੋਇਆ ਸੀ?
ਮੇਰਾ ਤਾਂ ਕੁਛ ਵੀ ਨਹੀਂ ਹੋਇਆ ਭਰਾਵਾ, ਮੈਂ
ਕਿਆ ਮਾਤਾ?
ਮੈਂ ਤਾਂ ਊਂ ਹੀ ਬਸ ਨਾ ਮੇਰੇ ਮਾਂ ਪਿਓ ਨੇ ਬਸ ਧੱਕਾ ਦੇ ਕੇ ਇਸ ਪਿੰਡ 'ਚ ਸਿੱਟਤੀ ਸੀ ਤੇ ਮੈਥੋਂ ਮੁੜ ਕੇ ਉੱਠਿਆ ਹੀ ਨਹੀਂ ਗਿਆ ਸ਼ੇਰ ਬਹਾਦਰਾ।
ਬੇਬੇ, ਤੁਹਾਡਾ ਨਾਮ ਕੀ ਹੈ?
ਮੁਖਤਿਆਰ ਕੌਰ।
ਮਾਤਾ, ਕਿੰਨੀ ਉਮਰ ਹੋ ਗਈ ਹੋਣੀ ਤੁਹਾਡੀ?
ਸੌ ਸਾਲ ਦੀ।
ਸੌ ਸਾਲ ਤੋਂ ਉੱਤੇ। ਪਰ ਮਾਤਾ, ਜਿਹੜਾ ਹੈਗਾ ਬੜਾ ਕੁਝ ਦੇਖ ਲਿਆ, ਰੌਲੇ ਗੋਲੇ ਦੇਖਿਆ ਤੁਸੀਂ?
ਹਾਂ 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 ਹਾਂ।
ਹੱਲਾ ਜਦੋਂ ਹੋਇਆ ਉਦੋਂ ਕਿਵੇਂ ਸੀ ਫਿਰ, ਬੁੜੀਆਂ ਦੇ ਕੀ ਹਾਲਾਤ ਸੀਗੇ ਉਦੋਂ?
ਬੁੜੀਆਂ ਦੇ ਕਾਹਦੇ ਹਾਲਾਤ ਸੀ ਪੁੱਤ, ਅੰਦਰ ਵੜ ਵੜ ਟਾਈਮ ਕੱਢਦੀਆਂ ਸੀ। ਜਿਹੜੇ ਮੁਸਲਮਾਨ ਸੀ ਉਹਨਾਂ ਨੂੰ ਵੜ ਵੜ ਕੇ ਦੁਨੀਆ ਸਿੱਟੀ ਜਾਂਦੀ ਸੀ। ਹੋਰ ਕੀ ਹਾਲਤ ਸੀ ਪੁੱਤ? ਇਕੱਠੇ ਕਰ ਲੈਂਦੇ ਸੀ, ਕਰਕੇ ਇਕੱਠੇ ਜਿੱਥੇ ਕਿਤੇ ਲੋਟ ਵੱਜਦਾ ਵਿਚਾਰੇ ਇਕੱਠੇ ਹੋ ਜਾਂਦੇ, ਕੋਈ ਭੱਜ ਜਾਂਦਾ ਸੀ, ਕੋਈ ਲੁਕ ਜਾਂਦੇ ਸੀ ਕਿਸੇ ਦੇ ਘਰੇ, ਕਿਸੇ ਨੂੰ ਵੱਢ ਕੇ ਸਿੱਟ ਦਿੰਦੇ ਸੀ। ਹੋਰ ਕੀ ਹਾਲਤ ਸੀ?
ਨਹੀਂ, ਉਦੋਂ ਕਿਸੇ ਨੇ ਕਿਹਾ ਨਹੀਂ ਭਾਈ ਐਂ ਨਾ ਕਰਿਆ ਕਰੋ ਕੋਈ ਪਿੰਡ ਦਾ?
ਕੌਣ ਕਹਿੰਦਾ ਪੁੱਤ, ਕੋਈ ਨਹੀਂ ਕਿਸੇ ਨੂੰ ਕਹਿੰਦਾ। ਮਾੜਾ ਕਿਸੇ ਤੇ ਟਾਈਮ ਆਵੇ ਨਾ, ਚੰਗਾ ਨਹੀਂ ਕੋਈ ਕਰਦਾ ਹੁੰਦਾ ਪੁੱਤ।
ਕੋਈ ਸੌ ਚੋਂ ਇੱਕ ਤਾਂ ਭਾਵੇਂ ਚੰਗਾ ਕਰਦੇ ਤੇ ਨਹੀਂ ਕਰਦਾ ਹੁੰਦਾ ਪੁੱਤ, ਟਾਈਮ ਟਾਈਮ ਹੀ ਇਹ ਜਿਹਾ।
ਮਾਤਾ ਤੁਸੀਂ ਤਾਂ ਬਹੁਤ ਕੁਝ ਦੇਖਿਆ। ਮੰਨ ਲਾ ਜਦੋਂ ਅਹ, ਤੁਹਾਡੀ ਉਮਰ ਹੋਣੀ ਆ ਹਨਾ, ਉਦੋਂ ਤਾਂ ਕਣਕ ਵੀ ਦਾਣੇ ਵੀ ਲੋਕਾਂ ਨੇ ਬਹੁਤ ਔਖੇ ਹੁਣ- ਹੁੰਦੇ ਆ, ਦੋ ਵਜੇ ਉੱਠ ਕੇ ਚੱਕੀਆਂ ਪੀਣੀਆਂ।
ਹੂੰ ਬੁੜੀਆਂ ਪੀਆਂ।
ਪਹਿਲਾਂ ਦੀ ਜ਼ਿੰਦਗੀ ਕਿਵੇਂ ਸੀ ਤੇ ਹੁਣ ਵਾਲੀ ਜ਼ਿੰਦਗੀ 'ਚ ਕੀ ਫਰਕ ਹੈ?
ਹੁਣ ਵਾਲੀਆਂ ਕੁੜੀਆਂ ਕਤਰੀਆਂ ਤਾਂ ਮੌਜ ਕਰਦੀਆਂ ਨੇ ਪੁੱਤ। ਉਦੋਂ ਤਾਂ ਤੜਕੇ ਉੱਠ ਕੇ ਜੇ ਕੋਈ ਨਾ ਉੱਠਦੀਆਂ ਤਾਂ ਬੁੜੀਆਂ ਡੰਡੇ ਫੜ ਕੇ ਉਠਾ ਲੈਂਦੀਆਂ ਜਾਂ ਘਰ ਵਾਲੇ ਡੰਡੇ ਫੜ ਲੈਂਦੇ, ਉੱਠੋ ਖੜੀਆਂ ਹੋ ਜਾਓ, ਚਲੋ ਚੱਕੀ ਪੀਹਣੀ ਹੈ। ਇਹ
ਕਿੰਨੇ ਵਜੇ ਕਿੰਨੇ ਵਜੇ ਉੱਠ ਖੜਦੀਆਂ ਸੀ?
ਉਦੋਂ ਤਾਂ ਪੁੱਤ ਕਿਸੇ ਨੂੰ ਪਤਾ ਨਹੀਂ, ਖਿੱਤੀਆਂ ਹੁੰਦੀਆਂ ਸੀ ਉਦੋਂ, ਕਿਹੜਾ ਘੜੀਆਂ ਸੀ ਕਿਸੇ ਕੋਲ। ਉਹ ਫਲਾਣੇ ਥਾਂ ਖਿੱਤੀ ਆ ਗਈ, ਖੜੀ ਹੋ ਜਾ ਹੁਣ ਉੱਠ ਕੇ, ਬਸ ਉਹ ਤਾਂ ਝਾਕੀ ਜਾਂਦੀਆਂ। ਹਾਂ, ਤਾਰਿਆਂ ਦੀ ਖਿੱਤੀ ਆ ਜਾਂਦੀ, ਆਹ ਵੇ ਖਿੱਤੀ ਆ ਗਈ ਤੇਰੇ ਸਿਰ ਤੇ, ਖੜੀ ਹੋ ਜਾ। ਜੇ ਮੇਰੇ ਵਰਗੀ ਨਾ ਉੱਠਦੀ ਤਾਂ ਫਿਰ ਤੁਹਾਨੂੰ ਪਤਾ ਵੀ ਦੂਜਾ ਕੰਮ ਹੋਣ ਲੱਗ ਜਾਂਦਾ, ਛਿੱਤਰ ਚਿਰ ਹੋਣ ਲੱਗ ਜਾਂਦੀ, ਇਹੋ ਜਿਹੇ ਕੰਮ ਹੋਏ ਨੇ।
ਸਵੇਰ ਤੋਂ ਸ਼ਾਮ ਤੱਕ ਕੀ ਕੀ ਕੰਮ ਕਰਦੀਆਂ ਸੀ ਫਿਰ?
ਸ਼ਾਮ ਤਾਈਂ ਪਹਿ ਸਵੇਰ ਤੋਂ ਪਹਿਲਾਂ ਭਰਾਵਾ ਚਾਹ ਪਾਣੀ ਬਣਾਉਂਦੀਆਂ, ਫਿਰ ਗੋਹੇ ਕੂੜੇ ਸਿੱਟਦੀਆਂ, ਫਿਰ ਰੋਟੀ ਟੁੱਕ ਬਣਾਉਂਦੀਆਂ।
ਸ- ਸਵੇਰੇ ਤੋਂ ਸਵੇਰ ਤੋਂ
ਉਦੋਂ ਬਾਅਦ ਜੇ ਕਿਸੇ ਦਾ ਟਾਈਮ ਲੱਗ ਜਾਂਦਾ ਤਾਂ ਫਿਰ ਬੁੜੀਆਂ ਨੇ ਉੱਧਰ ਚੱਲ ਚਰਖਾ ਡਾਹ ਲਾ ਉੱਠ ਕੇ, ਉਹ ਖੱਤ ਬੈਠ ਕੇ ਬਹਿਣਾ ਪੈਣਾ। ਇਹ ਟਾਈਮ ਸੀ ਫਿਰ ਅੱਗੇ।
ਤੇ ਫਿਰ ਉਹ ਜਿਹੜੇ ਹੈਗੇ ਅ, ਭੱਤੇ ਲੈ ਕੇ ਜਾਣੇ ਖੇਤ, ਰੋਟੀਆਂ ਰੋਟੀਆਂ ਫੜਾਉਣ।
ਫਿਰ ਉਹ ਜਿਹੀ ਇੱਕ ਅੱਧੀ ਬੁੜੀ ਵਿੱਚ ਪੱਤਾ ਲੈ ਕੇ ਵਗ ਜਾਂਦੀ ਸੀ, ਦੂਜੀਆਂ ਘਰੇ ਬੈਠੀਆਂ ਕਰੀ ਜਾਂਦੀਆਂ ਜਿਹੋ ਜਿਹਾ ਹੁੰਦਾ। ਕੋਈ ਗੋਹਾ ਕੂੜਾ ਸਿੱਟੀ ਜਾਂਦੀ, ਕੋਈ ਦਾਣਾ ਦਬਾਣਾ ਧਰ ਦਿੰਦੀ, ਕੋਈ ਨੀਰੇ ਚਾਰੇ ਦਾ ਜਾਬਤਾ ਕਰ ਦਿੰਦੀ। ਇਹੋ ਜਿਹੇ ਕੰਮ ਸੀ ਪੁੱਤ।
ਨਹੀਂ, ਅੱਗੇ ਫਿਰ ਮਾਤਾ ਸੱਸਾਂ ਦੀ ਝੇਪ ਹੁੰਦੀ ਸੀ ਕਿਹਨਾਂ ਦੇ ਕੀ?
ਹਾਂ, ਸੱਸਾਂ ਦੀ ਵੀ ਝੇਪ ਹੁੰਦੀ ਸੀ ਅਤੇ ਘਰ ਵਾਲਿਆਂ ਦੀ ਵੀ ਹੁੰਦੀ ਸੀ। ਘਰ ਵਾਲਿਆਂ ਦੀ ਝੇਪ ਘੱਟ ਸੀ, ਸੱਸਾਂ ਦੀ ਵਾਹਲੀ ਸੀ। ਮੇਰੀ ਸੱਸ ਇਹੋ ਜਿਹੀ ਸੀ ਵੀਰਾ, ਮੈਂ ਧਾਰਾਂ ਕੱਢ ਕੇ ਉਹਦੇ ਕੋਲੇ ਬਾਲਟੀ ਧਰਦੀ, ਦੁੱਧ ਆਪ ਪਾਉਂਦੀ ਸੀ ਚਾਹ 'ਚ। ਮੇਰੀ ਇੰਨੀ ਪਹੁੰਚ ਨਹੀਂ ਵੀ ਮੈਂ ਚਾਹ 'ਚ ਦੁੱਧ ਆਪ ਪਾ ਦਿੰਦੀ, ਧਾਰ ਮੈਂ ਕੱਢਦੀ ਸੀ।
ਤੇ ਫਿਰ ਹੁਣ ਵਾਲੀਆਂ, ਹੁਣ ਜਿਹੜੀਆਂ ਹੁਣ ਕੁੜੀਆਂ ਫਿਰ ਉਹ ਉਹ ਕੀ ਕਰਦੀਆਂ?
ਹੁਣ ਉਹ ਬੁੜੀਆਂ ਡੰਡਾ ਲਿਆਉਂਦੀਆਂ ਤਕੜਾ ਬੂਆਂ ਕੁੜੀਆਂ, ਉਹ ਬੁੜੀਆਂ ਦੇ ਆਏ ਵਿਖਾ ਦਿੰਦੀਆਂ ਵੀ ਪਿੱਛੇ ਹਟ ਜਾਓ, ਹੁਣ ਸਾਨੂੰ ਇੱਥੇ।
ਹੁਣ ਫਿਰ ਸੱਸਾਂ ਡਰਦੀਆਂ ਕੁੜੀਆਂ ਤੋਂ ਹੈ।
ਹੁਣ ਠੀਕ ਆ ਨਾ ਪੁੱਤ ਮੇਰੀ ਗੱਲ?
ਹਾਂ, ਸਹੀ ਗੱਲ ਹੈ, ਸਹੀ ਗੱਲ।
ਹੈਂ, ਹੁਣ ਉਹਨਾਂ ਨੂੰ ਬਸ ਦਾਦੀਆਂ ਪਿੱਛੇ ਰਹਿੰਦੀਆਂ। ਮੇਰੇ ਵਰਗੇ ਐਂ ਹੁੰਦੀ ਹੈ, ਜੇ ਬੋਲ ਪਈ ਪਤਾ ਨਹੀਂ ਕੀ ਮੂੰਹ ਚੋਂ ਕੱਢੂਗੀ।
ਇਹ ਟਾਈਮ ਬਦਲਿਆ ਕਿਵੇਂ ਫਿਰ ਮਾਤਾ ਇੰਨੀ ਛੇਤੀ?
ਕੀ ਪਤਾ ਇੰਨਾ ਨਹੀਂ ਪੁੱਤ ਮੈਨੂੰ ਤਾਂ, ਅਨਪੜ੍ਹ ਬੁੜੀਆਂ ਵੀ ਕਿਵੇਂ ਬਦਲੇ ਇਹ ਤੁਹਾਨੂੰ ਪਤਾ ਪੜ੍ਹੇ ਲਿਖਿਆ ਨੂੰ ਜਾਂ ਮਹਾਰਾਜ ਨੂੰ ਪਤਾ।
ਤੇ ਪਹਿਲਾਂ ਮੰਨ ਲਓ ਕਿ ਜਿਹੜਾ ਸ- ਜਿਵੇਂ ਹੁਣ ਤੁਸੀਂ ਕੱਪੜੇ ਆ ਅ, ਜ- ਉਦੋਂ ਅ, ਕਿੰਨੇ ਟਾਈਮ ਬਾਅਦ ਅ, ਅ, ਲੀੜੇ ਲੂੜੇ ਲੈਣ ਸ਼ਹਿਰ ਜਾਂਦੀਆਂ ਸੀ ਫਿਰ?
ਜਾਣ ਕੌਣ ਦਿੰਦਾ ਸੀ ਲੈਣ? ਕੋਈ ਨਹੀਂ ਜਾਣ ਦਿੰਦਾ ਸੀ। ਜੇ ਪੇਕੇ ਸਾਲ ਤੋਂ ਦੇ ਦਿੰਦੇ ਤਾਂ ਉਹਨਾਂ ਨਾਲ ਹੀ ਸਾਲ ਕੱਟ ਲੈਂਦੀਆਂ ਸੀ, ਜੇ ਛੇ ਮਹੀਨਿਆਂ ਤੋਂ ਦਿੰਦੇ ਛੇ ਮਹੀਨਿਆਂ ਨਾਲ। ਘਰ ਵਾਲੇ ਨਹੀਂ ਬਣਾ ਕੇ ਦਿੰਦੇ ਸੀ। ਗੋਹੇ ਕੂੜੇ ਸਟਾਈ ਜਾਂਦੇ, ਪਾਣੀ ਭਰਾਈ ਜਾਂਦੇ ਬੁੜੀਆਂ ਤੋਂ, ਤੇ ਲੀੜਾ ਨਹੀਂ ਕਿਸੇ ਤੋਂ ਆਪਦੇ ਪੇਕਿਆਂ ਤੋਂ ਲੈ ਜਾ।
ਤਾਂ ਹੀ ਫਿਰ ਅੱਜ ਵੀ ਬੁੜੀਆਂ ਪੇਕਿਆਂ ਦੀ ਹਮਾਇਤ ਰੱਖਦੇ ਆ ਵੀ ਮੇਰਾ ਅ, ਪੇਕਿਆਂ ਤੋਂ ਸਾਨੂੰ ਅ, ਲੋਹੜੀ ਆ ਜੇ, ਦੀਵਾਲੀ ਆ ਜੇ, ਜਾਂ ਸੂਟ ਬਣਾ ਜੇ ਹੈ ਵੀ।
ਹਾਂ ਹਾਂ, ਦੀਵਾਲੀ ਆਏ, ਹਾਂ
ਅੱਛਾ, ਉਦੋਂ ਪਹਿਲਾਂ ਫਿਰ ਪੇਕੇ ਹੀ ਸ- ਜਿਹੜਾ ਵਿਚਾਰੀ ਅ, ਧੀ ਦਾ ਕਰਦੇ ਸੀ ਸਾਰਾ ਕੁਛ।
ਹਾਂ, ਜਿਹੜਾ ਕੁਛ ਕਰਦੇ ਸੀ ਉਦੋਂ ਪੇਕੇ ਹੀ ਕਰਦੇ ਸੀ। ਉਹ ਰੀਤ ਹੁਣ ਵੀ ਹੈਗੀ ਹੈ, ਜਿੱਦਾਂ ਬੁੜੀ ਮਰ ਜਾਂਦੀ ਹੈ ਉਹਦੇ ਐਂ ਹੁੰਦੇ ਨੇ ਇਹਦੇ ਪੇਕਿਆਂ ਦੇ ਲੀੜੇ ਆਉਣਗੇ ਉਹ ਪਾਵਾਂਗੇ। ਹੁਣ ਘਰੋਂ ਉਹ ਵੀ ਨਹੀਂ ਜੁੜਦਾ, ਨਹੀਂ ਟਾਈਮ ਇੰਨੇ ਬਦਲ ਗਏ,
ਹਾਂ, ਅੱਜ ਵੀ ਉਹੀ ਹਾਲ ਆ ਤੁਸੀਂ ਕਹਿੰਦੇ।
ਅੱਜ ਵੀ ਉਹੀ ਹਾਲ ਹੈ ਪੁੱਤ।
ਤੇ ਮਾਤਾ ਫਿਰ ਜਦੋਂ ਉਦੋਂ ਫਿਰ ਮੰਨ ਲਓ ਇੱਕ ਸੂਟ ਨਾਲ ਹੀ ਚੱਲੀ ਜਾਂਦਾ ਸੀ ਸਾਰਾ ਇਹਨਾਂ?
ਇੱਕ ਇੱਕ ਛੇ ਮਹੀਨੇ ਹੋਰ ਦੇ ਦਿੰਦੇ, ਕੋਈ ਭੈਣ ਭਾਈ ਦੇ ਜਾਂਦਾ, ਕੋਈ ਨਾਨੀ ਦਾਦੀ ਚ ਵਗ ਜਾਂਦਾ ਅਗਲਾ, ਉੱਥੋਂ ਬਣ ਜਾਂਦੇ। ਤੇ ਸਹੁਰੇ ਨਹੀਂ ਸੂਟ ਬਣਾ ਕੇ ਦਿੰਦੇ ਸੀ।
ਅੱਛਾ, ਤੇ ਕਿੰਨੇ ਟਾਈਮ ਬਾਅਦ ਅਹ, ਜਿਹੜਾ ਹੈਗਾ ਮੰਨ ਲਓ ਤੁਸੀਂ ਆਪਦੇ ਪੇਕੇ ਮਿਲ ਜਾਂਦੀਆਂ ਸੀ ਉਦੋਂ?
ਹਾਂ, ਪੇਕੀ ਜਦੋਂ ਤੋਰ ਦਿੰਦੇ ਛੇ ਮਹੀਨਿਆਂ ਤੋਂ, ਚਾਰ ਮਹੀਨਿਆਂ ਤੋਂ, ਕੋਈ ਸਾਲ ਤੋਂ ਵਗ ਜਾਂਦੇ।
ਫਿਰ ਤੁਰ ਕੇ ਜਾਂਦੇ ਸੀ?
ਤੁਰ ਕੇ ਗੱਡੀਆਂ ਸੀਗੀਆਂ, ਕੁਛ ਵਾਰ ਤੁਰ ਕੇ ਵਗ ਜਾਂਦੇ, ਕੁਛ ਬਸ ਗੱਡੀ ਤੇ ਵਗ ਚੜ੍ਹ ਕੇ ਵਗ।
ਆਹ ਰੇਲ ਗੱਡੀ ਤੁਹਾਡੇ ਨੇੜੇ, ਸਟੇਸ਼ਨ ਨੇੜੇ ਹੈ ਹਨਾ, ਇਹਦਾ ਸੁੱਖ ਸੀ ਤੁਹਾਨੂੰ।
ਹਾਂ ਹਾਂ
ਪਹਿਲਾਂ ਮਕਲਾਵਾ ਵਿਆਹ ਅੱਡ ਅੱਡ ਹੁੰਦਾ ਸੀ?
ਹਾਂ, ਵਿਆਹ ਪਹਿਲਾਂ ਹੁੰਦਾ ਸੀ, ਮੁਕਲਾਵੇ ਪਿੱਛੋਂ ਹੁੰਦੇ।
ਤੇ ਤੇਰਾ ਬੇਬੇ ਪਹਿਲਾਂ ਵਿਆਹ ਹੋਇਆ ਸੀ ਤੇ ਮਕਲਾਵਾ ਹੋਇਆ ਸੀ?
ਮੇਰਾ ਤਾਂ ਕੁਛ ਵੀ ਨਹੀਂ ਹੋਇਆ ਭਰਾਵਾ, ਮੈਂ
ਕਿਆ ਮਾਤਾ?
ਮੈਂ ਤਾਂ ਊਂ ਹੀ ਬਸ ਨਾ, ਮੇਰੇ ਮਾਂ ਪਿਓ ਨੇ ਬਸ ਧੱਕਾ ਦੇ ਕੇ ਇਸ ਪਿੰਡ 'ਚ ਸਿੜਤੀ ਸੀ ਤੇ ਮੈਥੋਂ ਮੁੜ ਕੇ ਉੱਠਿਆ ਹੀ ਨਹੀਂ ਗਿਆ ਸ਼ੇਰ ਬਹਾਦਰਾ।
ਮਾਤਾ।
ਹੋਰ ਤਾਂ ਹੁਣ ਸੀ ਤਾਂ ਮੈਂ ਤਕੜੇ ਘਰ ਦਿੱਤੀ ਤੇ ਵਿਆਹੀ ਐਨ ਜਿਹੜੇ ਨੀਚ ਘਰ ਸੀ ਨਾ, ਬਸ ਉਸ ਘਰ ਗਏ।
ਅੱਛਾ
ਬਸ ਐਦੋਂ ਬਾਅਦ ਤਾਂ ਹੁਣ ਕੁਛ ਨਾ ਕੁਛ।
ਮਾਤਾ, ਜਿਹੜਾ ਅ, ਮੰਨ ਲਓ ਪਹਿਲਾਂ ਅ, ਸੀਗਾ ਤੁਹਾਡਾ ਹਨਾ, ਮੰਨ ਲਓ ਪਹਿਲਾਂ ਵਿਆਹ ਜਿਹੜਾ ਹੈਗਾ ਸੀਗਾ, ਮਕ- ਵਿਆਹ ਤੇ ਮਕਲਾਵੇ 'ਚ ਕੀ ਫਰਕ ਹੁੰਦਾ ਸੀ?
ਉਹ ਭਾਈ ਕੁੜੀਆਂ ਛੋਟੀਆਂ ਹੁੰਦੀਆਂ ਸੀ, ਅਗਲਾ ਹੁੰਦਾ ਹੁਣ ਕੇਰਾਂ ਨੂੰ ਝੁਲਸ ਮੰਡਾਵਾ ਕਰ ਦਈਏ ਤੇ ਉਦੋਂ ਬਾਅਦ ਤੋਰ ਦੇ ਦਿੰਦੇ, ਕੋਈ ਪੰਜਾਂ ਸਾਲਾਂ ਤੋਂ, ਕੋਈ ਤਿੰਨਾਂ ਤੋਂ।
ਕਿੰਨੇ ਸਾਲ ਦੀ ਉਮਰ 'ਚ ਅ, ਵਿਆਹ ਹੋ ਜਾਂਦਾ ਸੀ? ਮੰਨ ਲਾ ਵਿਆਹ ਪਹਿਲਾਂ ਹੋ ਜਾਂਦਾ ਸੀ, ਤੋਰਦੇ ਫਿਰ ਦੋ ਤਿੰਨ ਸਾਲਾਂ ਬਾਅਦ ਸੀ, ਉਹਨੂੰ ਮਕਲਾਵਾ ਕਹਿੰਦੇ ਸੀ।
ਹਾਂ ਹਾਂ ਬਸ, ਹਾਂ ਉਹ ਮੁਕਲਾਵਾ ਕਹਿੰਦੇ ਸੀ।
ਤੇ ਮਾਤਾ ਫਿਰ ਜਿਹੜਾ ਹੈਗਾ ਫਿਰ ਹੁ- ਹੁਣ ਤਾਂ ਜਿਹੜਾ ਹੁਣ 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 ਵਾਲੇ ਵਿਆਹ ਵੂ ਦੇਖੇ ਆ, ਜਾਂਦੇ ਹੋ ਪੈਲਸ ਪੂਲਸ?
ਕੀ ਇਹ ਤੇ ਰੋਜ਼ ਹੀ ਹੋਈ ਜਾਂਦੇ ਪੁੱਤ, ਹੁਣ ਆਹ ਵਿਆਹ ਦਾ ਕੀ ਨਾ, ਹੁਣ ਆਏ ਵਿਆਹ ਤਾਂ ਦਸ ਮਿੰਟਾਂ 'ਚ।
ਇਹ ਤਾਂ ਘੰਟੇ 'ਚ ਹੋ ਜਾਂਦਾ ਹੈ।
ਅਸੀਂ ਤਾਂ ਆਖ ਹੀ ਦੇਵਾਂ, ਕੁੜੀਆਂ ਪਹਿਲੀਆਂ 'ਚ ਹੀ ਕਰਾ ਲੈਂਦੀਆਂ ਨੇ।
ਲੋੜ ਹੀ ਨਹੀਂ ਪੈਂਦੀ।
ਉਹ ਤਾਂ ਮੈਂ ਮਾਂ ਪਿਓ ਦਾ ਤਾਂ ਮਾੜਾ ਮੋਟਾ ਬੇਸ਼ਰਮੀ ਦਾ ਤਾਂ ਹੈ, ਉਹ ਤਾਂ ਆਪਦੀ ਆਪ ਹੀ ਕਰ ਤੁਰੀਆਂ ਫਿਰਦੀਆਂ ਵਿਆਹ ਕਰਾ ਲੈਂਦੀਆਂ।
ਹਾਂ, ਸਹੀ ਗੱਲ।
ਹੁਣ ਵਾਲੇ ਵਿਆਹਾਂ ਦਾ ਕੀ ਹੈ? ਜਿਹੜਾ ਦੋ ਮਾਂ ਪਿਓ ਦਾ ਧੀ ਪੁੱਤ ਜੰਮਿਆ ਨਾ ਕੋਈ, ਉਹ ਮਾਂ ਪਿਓ ਦੀ ਲਾਜ ਰੱਖਦਾ। ਤੇ ਨਹੀਂ ਹੁਣ ਕੁੜੀਆਂ ਦਾ ਤੇ ਮੁੰਡਿਆਂ ਦਾ ਤਾਂ ਵਿਆਹ ਕੀ ਹੈ, ਤੇ ਜਦੋਂ ਮਰਜ਼ੀ ਕਰਾ ਲੈ।
ਹੂੰ। ਇਹ ਫਿਰ ਪਹਿਲਾਂ ਤੁਸੀਂ ਸੋਚਿਆ ਸੀਗਾ ਵੀ ਕਦੇ ਇਹੋ ਜਿਹਾ ਟਾਈਮ ਆ ਜਾਊ ਛੇਤੀ?
ਨਹੀਂ, ਪਹਿਲਾਂ ਤਾਂ ਔੜਦੀ ਨਹੀਂ ਸੀ ਇੰਨੀ, ਸੋਚਣਾ ਤਾਂ ਕੀ ਸੀ ਕਿਸੇ ਨੂੰ, ਔੜਦੀ ਨਹੀਂ ਸੀ। ਡੰਡਿਆਂ ਦਾ ਡਰ ਵਾਲਾ ਸੀ। ਮੇਰਾ ਬਾਪੂ ਆਇਆ ਹੁੰਦਾ, ਜੇ ਪੁੱਤ ਮੈਨੂੰ ਐਂ ਪਤਾ ਲੱਗ ਗਿਆ ਨਾ ਵੀ ਤੂੰ ਆਪਦੀ ਸੱਸ ਨਾਲ ਐਂ ਕਰਕੇ ਲੜਦੀ ਆ, ਮੈਂ ਤੇਰੇ ਮੁੜ ਕੇ ਘਰੇ ਨਹੀਂ ਆਉਣਾ। ਅੱਗੇ ਤਾਂ ਇੰਨਾ ਬੁੜੀਆਂ ਡਰਦੀਆਂ ਸੀ, ਤੇ ਹੁਣ ਬਾਪੂ ਨੂੰ ਐਂ ਫੜ ਕੇ ਜੁੰਡੇ ਸਿੱਟ ਲੈਂਦੀਆਂ ਵੀ ਆ ਜਾ ਨੇੜੇ, ਤੈਨੂੰ ਦਿੰਦੇ ਪਤਾ। ਆਦੀਆਂ ਕਿ ਨਹੀਂ ਆਦੀਆਂ? ਹੁਣ ਆਈਆਂ ਕੁੜੀਆਂ ਆਦੀਆਂ ਬਾਪੂ।
ਤੇ ਮਾਤਾ ਜਿਹੜਾ ਮੰਨ ਲਓ ਸਿਹਤ ਕਿਵੇਂ, ਤੁ- ਤੁਸੀਂ ਇੰਨੀ ਸੌ ਸਾਲ ਦੀ ਉਮਰ ਕੱਟ ਲਈ, ਕਿਹੜੇ ਹਿਸਾਬ ਨਾਲ ਹੋ ਗਈ? ਅੱਜ ਕੱਲ੍ਹ ਤਾਂ ਕੋਈ ਪੰਜਾਹ ਸੱਠ ਸਾਲ ਬਾਅਦ ਵੀ ਗੋਡੇ ਗੋਡੇ ਬਦਲੇ ਜਾਂਦੇ।
ਬਸ ਮੇਰੀ ਪਿਛਲੀ ਖੁਰਾਕ ਖਾਧੀ ਸੀ ਪੁੱਤ, ਉਸ ਨੇ ਕੱਟ।
ਪਹਿਲਾਂ ਕਿਹੋ ਜਿਹੀਆਂ ਖੁਰਾਕਾਂ ਸੀਗੀਆਂ ਮਾਤਾ?
ਪਹਿਲਾਂ ਵਾਲੀਆਂ ਖੁਰਾਕਾਂ ਵਧੀਆ ਸੀ ਪੁੱਤ।
ਲੋਕਾਂ ਦੋ ਦੋ ਕਿਲੋ ਦੁੱਧ ਪੀ ਜਾਂਦੀ ਸੀ, ਸਾਗ ਨਾਲ ਦੋ ਦੋ ਤਿੰਨ ਤਿੰਨ ਰੋਟੀਆਂ ਮੱਕੀ ਦੀਆਂ ਖਾ ਜਾਂਦੀ ਸੀ, ਬੇਸਣ ਦੀਆਂ ਖਾ ਜਾਂਦੇ ਸੀ।
ਹੂੰ
ਹੁਣ ਕੋਈ ਖਾ ਕੇ ਵਿਖਾਵੇ, ਅਗਲਾ ਰੱਜ ਕੇ, ਅਗਲਾ ਦੇਗ ਬਣਾਉਂਦਾ ਅੱਗੇ ਰੱਜ ਕੇ ਖਾਂਦੇ। ਹੁਣ ਤੂੰ ਇੰਨੀ ਕੁ ਦੇਗ ਬਣਾ ਲਾ, ਸਾਰੇ ਟੱਬਰ ਤੋਂ ਵੱਧ ਹੋ ਜੂਗੀ, ਹੋ ਜੂਗੀ ਨਾ, ਕੋਈ ਖਾ ਨਹੀਂ ਸਕਦਾ।
ਹੂੰ
ਪਹਿਲੇ ਮੇਰੀ ਮਾਤਾ ਇਕੱਲੀ ਇਹ ਕੌਲਾ ਖਾਈ ਦੀ ਸੀ ਢਿੱਡ ਭਰ ਕੇ, ਤਾਂ ਸਿਹਤ ਪਈ ਹੈ।
ਹੂੰ। ਮਾਤਾ ਫਿਰ ਮੰਨ ਲਾ ਹੁਣ ਸਿਹਤਾਂ ਅ, ਹੁਣ ਕਿਵੇਂ ਦੇਖਦੇ ਹੋ ਫਿਰ ਆਉਣ ਵਾਲਾ ਟਾਈਮ ਕਿਹੋ ਜਿਹਾ ਹੋਊਗਾ? ਚਲੋ ਤੁਸੀਂ ਸੌ ਸਾਲ ਦੇਖ ਲਏ।
ਕੀ ਪਤਾ ਮਾਲਕ ਨੂੰ ਪਤਾ ਪੁੱਤ ਖਰਾ ਕਿਹੋ ਜਿਹਾ ਟਾਈਮ ਆਊਗਾ।
ਨਹੀਂ ਮਾਤਾ, ਊਂ ਤਾਂ ਅੱਗੇ ਨਾ ਸੌਖਾ ਹੋ ਗਿਆ ਕੰਮ, ਹੁਣ ਲਿਪਣੇ ਨਹੀਂ ਪੈਂਦੇ, ਪੱਕੇ ਪੈ ਗਏ ਸਾਰੇ ਕਮਰੇ ਕੁਮਰੇ, ਜਾਂ ਮੰਨ ਲਓ ਅੱਗੇ ਤੁਸੀਂ ਤੁਰ ਕੇ ਜਾਂਦੀਆਂ ਹੋਵੋਗੀਆਂ, ਹੁਣ ਵਧੀਆ ਬੱਸਾਂ ਬੁੱਸਾਂ ਆ ਗਈਆਂ ਅੱਗੇ।
ਇਹ ਤਾਂ ਬਹੁਤ ਆਰਾਮਦਾਰੀ ਪੁੱਤ।
ਹੈਂ?
ਹੁਣ ਜਿਹੜੀ ਢਿੱਡਾਂ 'ਚ ਔਖ ਬੜੀ ਹੈ, ਤੇ ਜਾਂ ਹੁਣ ਮੈਂ ਆ ਵੀ ਮੈਂ ਇੱਥੇ ਅੰਦਰ ਹੀ ਬੈਠੀ ਹਾਂ ਖੁੱਡੇ 'ਚ, ਤੇ ਮੈਨੂੰ ਤਾਂ ਪੂਰੀ ਔਖ ਹੈ। ਮੇਰੇ ਪੋਤਿਆਂ ਨੂੰ, ਉਹਨਾਂ ਦੀ ਮਾਂ ਨੂੰ ਸੌਖ ਹੈ, ਮੈਨੂੰ ਤਾਂ ਕੋਈ ਸੌਖ ਨਹੀਂ।
ਨਹੀਂ ਮੰਨ ਲਾ ਫਿਰ ਬੰਦਾ ਬੁੱਢਾ ਹੋ ਕੇ ਕੀ ਸੋਚਦਾ ਹੁਣ ਮਾਤਾ ਬੇ ਸੁਣ ਕੇ?
ਹੁਣ ਬੁੱਢਾ ਹੋ ਕੇ ਤਾਂ ਵੀਰਾ ਮੇਰੀ ਤਾਂ ਇਹੀ ਸੋਚ ਆ ਵੀ ਹੇ ਪਰਮਾਤਮਾ, ਬਸ ਐਨ ਸੁੱਤੀ ਪਈ ਨੂੰ ਬੋਲ ਮਾਰ ਲਈ, ਬਸ ਇਹ ਤੋਂ ਬਾਅਦ ਕੋਈ ਸੋਚ ਨਹੀਂ। ਹੁਣ ਕਾਸੇ ਦੀ ਤੇ ਨਹੀਂ।
ਤੇ ਮੰਨ ਲਓ ਫਿਰ ਹੁਣ ਮੰਨ ਲਓ ਅੰਤ ਤੇ ਬੰਦਾ ਫਿਰ ਬ- ਰੱਬ ਕੰਨੀ ਜੁੜ ਜਾਂਦਾ ਹੈ ਨਾ। ਇਹ ਤੇ ਇਹ ਫਿਰ ਰੱਬ ਕੰਨੀ ਕਿਉਂ ਜੁੜ ਜਾਂਦਾ ਮਾਤਾ ਫਿਰ ਇਹ- ਇਹ ਅੰਤ 'ਚ?
ਹਾਂ ਹਾਂ ਫਿਰ ਜੋ ਛਿੱਤਰ ਪੈਣ ਲੱਗਦੇ ਆ ਚਾਰ ਚੁਫੇਰੇ,
ਤਾਂ ਜੁੜਦਾ।
ਫਿਰ ਰੱਬ ਯਾਦ ਆਉਂਦਾ।
ਫਿਰ ਉਦੋਂ ਰੱਬ ਯਾਦ ਆਉਂਦਾ।
ਉਦੋਂ ਉਹਨਾਂ ਉਹਨਾਂ ਚਿਰ ਨਹੀਂ ਯਾਦ ਆਉਂਦਾ ਜਿੰਨ
ਉਹ ਨਾ ਨਾ ਨਾ, ਉਹਨਾਂ ਤੇ ਤਾਂ ਰੱਬ ਹੋਊਗਾ ਰੱਬ, ਉਹਨਾਂ ਤੇ ਨਹੀਂ ਪੁੱਤ ਕੋਈ ਜਾ।
ਸੌਖ ਸੌਖ ਚ ਕੋਈ ਨਹੀਂ ਯਾਦ ਕਰਦਾ।
ਨਾ ਨਾ, ਰਾਮ ਰਾਮ ਕਰ।
ਬੇਬੇ ਜਿਵੇਂ ਪਹਿਲਾਂ ਪਹਿਰਾਵਾ ਤੇ ਹੁਣ ਵਾਲੇ ਪਹਿਰਾਵੇ 'ਚ ਕੀ ਫਰਕ ਆ ਫਿਰ?
ਹੁਣ ਤਾਂ ਬਾਹਲਾ ਫਰਕ ਹੈ ਪੁੱਤ। ਅੱਗੇ ਅਗਲਾ ਕੋਈ ਵੱਡਾ ਬੰਦਾ ਹੁੰਦਾ ਹੈ ਨਾ, ਤੇ ਉਹ ਤੋਂ ਬੁੜੀਆਂ ਪਾਸਾ ਨਹੀਂ ਕਰਦੇ ਹਾਂ, ਘੁੰਡ ਕੱਢ ਕੱਢ ਤੁਰਦੀਆਂ ਤੁਰਦੀਆਂ ਸੀ ਨਾ।
ਹੂੰ ਹੂੰ
ਤੇ ਹੁਣ ਵਾਲੀਆਂ ਆਖਦੀਆਂ ਸਾਡੇ ਪਿੱਛੋਂ ਆਹ ਪੂਛਕੀ ਜਿਹੀ ਮੁੰਨੀ ਹੋਵੇ ਤੇ ਅਸੀਂ ਸਰਾਣੇ ਖੜਜ ਕੇ ਬੁੜੇ ਦੇ ਜਾ ਕੇ, ਫਿਰ ਉਹਨੂੰ ਪਤਾ ਲੱਗੇ ਵੀ ਹਾਂ ਮੇਰੀ ਨੂੰਹ ਦੇ ਤਾਂ ਨਾ ਬਾਹਲੇ ਸੋਹਣੇ ਇੱਥੋਂ ਕੇਸ ਕਟਾਏ ਨੇ। ਹੁਣ ਇਹ ਭਰਾਵਾ ਪੁੱਤ ਠੀਕ ਹੈ। ਅੱਗੇ ਬੁੜੀਆਂ ਨੂੰ ਸੌ ਲੱਜ ਸ਼ਰਮ ਸੀ, ਤੇ
ਹਾਂ ਠੀਕ।
ਹਾਂ।
ਹੁਣ ਕਿਸੇ ਨੂੰ ਐਂ ਦੇਖ ਲੈ ਪੁੱਤ ਵੀ ਨੂੰਹ ਕਿਹੜੀ ਹੈ ਤੇ ਧੀ ਕਿਹੜੀ ਹੈ, ਲੱਗਦਾ ਪਤਾ ਕਿਸੇ ਦਾ?
ਨਹੀਂ ਲੱਗਦਾ ਬੇਬੇ, ਨਹੀਂ ਲੱਗਦਾ।
ਜੇ ਲੱਗਦਾ ਤਾਂ ਦੱਸ ਦੇ ਪੁੱਤ।
ਨਹੀਂ ਉਹ ਤਾਂ ਕਹਿੰਦੇ ਹੁਣ ਆਜ਼ਾਦੀ ਆ ਗਈ ਨਾ।
ਹਾਂ ਹਾਂ, ਫਿਰ ਆਜ਼ਾਦੀ ਤਾਂ ਪੱਟਦੀ ਹੈ ਇਹ, ਆਜ਼ਾਦੀ ਨੇ ਦੁਨੀਆ ਦਾ ਛੱਡਿਆ ਨਹੀਂ ਕੋਈ ਸ਼ਰਮ ਹਯਾ।
ਹਾਂ।
ਜੇ ਨਾ ਆਜ਼ਾਦੀ ਹੁੰਦੀ ਤਾਂ ਫਿਰ ਸ਼ਰਮ ਹਯਾ ਤਾਂ ਰਹਿ ਜਾਂਦੀ।
ਜਿਹੜੇ ਸਿੱਧੇ ਵਿਆਹ ਹੁੰਦੇ ਬੇਬੇ ਕਹਿੰਦਾ ਆਜ਼ਾਦੀ ਨਹੀਂ ਹੁੰਦੀ, ਬੇਬੇ ਕਹਿੰਦੀ।
ਨਹੀਂ ਮ-
ਅੱਗੇ ਨਹੀਂ ਕੋਈ ਜਾਣਦਾ ਸੀ ਇਹ ਜਿਹੇ ਕੰਮ ਜਿਹੜੇ ਹੁਣ ਕਰਦੇ ਨੇ।
ਜਿਵੇਂ ਚਲੋ ਨੂੰਹਾਂ ਦਾ ਦੱਸਦਾ ਕਿ ਧੀਆਂ ਫਿਰ ਆਪਦੇ ਮਾਂ ਪਿਓ ਤੋਂ ਕਿਵੇਂ ਰਹਿੰਦੀਆਂ ਸੀ ਜਾਂ ਦਾਦੇ ਦਾਦੀਆਂ ਤੋਂ।
ਡਰਦੀਆਂ ਸੀ ਅੱਗੇ।
ਹੂੰ
ਅੱਗੇ ਤਾਂ ਭਰਾਵਾ ਜਦੋਂ ਅਗਲਾ ਵਿਆਹ ਸ਼ਾਦੀ ਕਰਦਾ, ਉਦੋਂ ਐਨ ਚਾਅ ਚੁਫੇਰੇ ਠੋਕ ਠੋਕ ਕੇ ਅਗਲੇ ਦਾ ਘਰ ਵੇਂਹਦੇ ਵੀ ਅਸੀਂ ਇੱਥੇ ਕੁੜੀ ਦਾ ਸਾਕ ਕਰਨਾ।
ਹੂੰ।
ਤੇ ਹੁਣ ਕੌਣ ਕਿਸੇ ਦੀ ਗੱਲ ਸੁਣਦਾ? ਹੁਣ ਜੀਨਾਂ ਪਾਈਆਂ ਨਾ, ਅੱਧੇ ਅੱਧੇ ਢਿੱਡ ਨੰਗੇ, ਉਹ ਝੁੱਗੀਆਂ ਪਾਈਆਂ ਨੇ ਕੁੜੀਆਂ ਦੇ, ਕਿਸੇ ਦੇ ਡਰ ਨਹੀਂ ਸ਼ਰਮ ਨਹੀਂ, ਬਸ ਇਹ ਤੋਂ ਵੱਧ ਨਹੀਂ ਹੁਣ ਕੁਛ।
ਹੂੰ, ਸਹੀ ਹੈ।
ਤੇ ਮਾਤਾ ਹੁਣ ਮੰਨ ਲਓ ਅ, ਅ, ਜਿਹੜੇ ਹੈਗੇ ਆ ਇਹੀ ਤਾਂ ਮੰਨ ਲਓ ਕਹਿੰਦੇ ਨੇ ਵੀ ਆਜ਼ਾਦੀ ਆ, ਜਿਹੜੀ ਆਪਾਂ ਗੱਲ ਪਹਿਲਾਂ ਕਹੀ ਆ।
ਹਾਂ ਹਾਂ ਹਾਂ
ਨਹੀਂ ਫਿਰ ਇਹ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ ਵੀ ਕਿਉਂਕਿ ਤੁਸੀਂ ਤਾਂ ਉਹ ਸਾਰੀ ਜ਼ਿੰਦਗੀ 'ਚ ਘੁੱਟਣ ਮਹਿਸੂਸ ਕੀਤੀ ਹੈ ਜਿਵੇਂ ਹਨਾ ਵੀ ਭਾਈ ਅਸੀਂ ਆਪਦੀਆਂ ਪਹਿਲਾਂ ਸੱਸਾਂ ਤੋਂ ਡਰਦੀਆਂ ਰਹੀਆਂ, ਪਹਿਲਾਂ ਪਿਓ ਤੋਂ ਡਰਦੀ ਰਹੀ, ਫਿਰ ਬੰਦਿਆਂ ਤੋਂ ਡਰਦੀ ਰਹੀ, ਵੀ ਤੁਸੀਂ ਸਹਿਮ ਸਹਿਮ ਕੱਟੀ, ਜਿਹੜੀਆਂ ਹੁਣ ਵਾਲੀਆਂ ਕੁੜੀਆਂ ਫਿਰ ਜ਼ਿੰਦਗੀ ਸੌਖੀ ਰਹਿਣਗੀਆਂ ਇਹ ਤੇ ਔਖੀਆਂ ਰਹਿਣਗੀਆਂ
ਹਾਂ ਹਾਂ, ਫਿਰ ਬੰਦਿਆਂ ਤੋਂ ਡਰਦੀਆਂ। ਹਾਂ ਹਾਂ, ਸੌਖੀ ਹੈ ਤਾਂ ਵਧੀਆ ਸੌਖੀ ਹੈ ਨਾ ਜ਼ਿੰਦਗੀ ਤਾਂ, ਮੌਜ ਕਰਦੀਆਂ ਨੇ, ਕਿਸੇ ਸਹੁਰੇ ਦਾ ਡਰ ਨਹੀਂ, ਕਿਸੇ ਬੰਦੇ ਦਾ ਡਰ ਨਹੀਂ। ਜੇ ਮਾੜੀ ਜਿਹੀ ਕੋਈ ਕੁਛ ਆਖੂਗਾ ਤਾਂ ਅਸੀਂ ਤਾਂ ਜਾਂਦੀਆਂ ਜਾਂ ਤਲਾਕ ਦੇ ਦੇ।
ਉਹਦੀ ਫੋਨ ਕਰ ਦਿੰਦੀਆਂ ਉਹਦੀ ਬੇਬੇ, ਮਿੰਟ ਲਾਉਂਦੀਆਂ ਆ, ਫੋਨ ਆ ਗਏ।
ਫੋਨ, ਹਾਂ ਹਾਂ, ਬਸ ਫੋਨ ਆ ਗਿਆ, ਮੈਂ ਤਾਂ ਜਾਂਦੀ ਹਾਂ।
ਫੋਨ ਨੇ ਜਮੇ ਪੱਟ ਤੇ ਦੱਸ ਦੇ ਇਹਨਾਂ ਨੂੰ।
ਆਹ ਜਿਹੜੇ ਫੋਨ ਹੈ ਇਹ ਸੀ ਤਾਂ ਚੰਗੇ ਬਾਰੇ ਚੰਗੇ ਬਾਰੇ ਨਹੀਂ ਪੁੱਤ, ਇਹ ਕੁੜੀਆਂ ਦੇ ਪੱਟਣ ਵਾਸਤੇ ਹੈ।
ਕਿਵੇਂ?
ਹਾਂ
ਇਹ ਕੁੜੀਆਂ ਉਧਰ ਉਹਦੀ ਗੱਲਾਂ ਬਾਤਾਂ ਕਰੀ ਜਾਂਦੀਆਂ ਨੇ, ਮਾਂ ਪਿਓ ਨੂੰ ਤਾਂ ਮੇਰੀ ਪੜ੍ਹਨ ਗਈ ਹੈ, ਤੇ ਉੱਥੇ ਬਸ ਐਂ ਕਰ ਲੈਂਦੀਆਂ ਨਾਲ ਦੀ ਨਾਲ ਗੰਢ ਜੋੜੇ ਤੇ ਚੱਲਦੇ।
ਲੈ
ਠੀਕ ਹੈ।
ਤੇ ਨਹੀਂ ਜਿਹੜੀਆਂ ਮੰਨ ਲਓ ਹੁਣ ਜਿਵੇਂ ਕੁੜੀਆਂ ਵਿਆਹ- ਹੁਣ ਮੰਨ ਲਓ ਤਾਂ ਜਿਵੇਂ ਹੁਣ ਅੱਗੇ ਤਾਂ ਤੁਸੀਂ ਆਪਦੀ ਮਾਂ ਨਾਲ ਗੱਲ ਕਰਦੇ ਹੋ ਛੇ ਮਹੀਨੇ ਸਾਲ ਬਾਅਦ,
ਹਾਂ,
ਹਾਂ,
ਤੇ ਹੁਣ ਫਿਰ ਫੋਨ ਤੇ ਜਿਹੜੀਆਂ ਨੂੰਹਾਂ ਫਿਰ ਸਾਰੀ ਜਿਹੜੀ ਉਹਦੇ ਕਰ
ਹੁਣ ਚਾਰ ਚਾਰ ਵਾਰੀ ਫੋਨ ਜਾਂਦੇ ਨੇ ਮਾਵਾਂ ਦੇ ਕੁੜੀਆਂ ਕੋਲ।
ਆ ਵੀ ਪਤਾ ਹੁੰਦਾ ਕਿਹੜੀ ਸਬਜ਼ੀ ਧਰੀ ਆ, ਕਿੰਨੇ ਕੱਪੜੇ ਧੋਤੇ ਕਿੰਨੇ ਹੈ।
ਹਾਂ, ਤੂੰ ਲੈਟਰਿੰਗ ਜਾਇਆ ਕਿ ਨਹੀਂ ਜਾ ਕੇ ਆਈ, ਬਾਥਰੂਮ ਜਾਏ ਕਿ ਨਹੀਂ ਜਾ ਕੇ ਆਈ, ਹੁਣ ਆਈਆਂ ਐਂ ਪੁੱਛ ਐਂ ਪੁੱਛ ਰਹੀਆਂ ਜਾਂ
ਨਹੀਂ ਐਂ ਗੱਲਾਂ ਹੁੰਦੀਆਂ, ਸਹੀ ਗੱਲ ਆ ਬਾਈ।
ਤੇ ਫਿਰ ਇਹਦੇ
ਦਾਲ 'ਚ ਨੂਣ ਹੈਗਾ ਕਿ ਨਹੀਂ।
ਨਹੀਂ ਫਿਰ ਇਹਦਾ ਫਾਇਦਾ ਤੇ ਨੁਕਸਾਨ ਹੈ
ਨੁਕਸਾਨ ਹੈ ਬਾਹਲੇ ਮਾਮਾ ਦਾ ਘਰ ਪੱਟ ਤੇ।
ਨੁਕਸਾਨ ਹੈ, ਫਾਇਦਾ ਕਾਹਦਾ ਇਹਦਾ?
ਹੈਂ?
ਇਹਦਾ ਫਾਇਦਾ ਕੀ ਹੈ ਪੁੱਤ? ਧੀ ਪੁੱਤ ਆਪਦਾ ਕੰਮ ਕਰੇ, ਹੋਇਆ ਪੰਜ ਸੱਤ ਦਿਨਾਂ ਤੋਂ ਫੋਨ ਕਰ ਲਿਆ, ਤੇ ਇਹ ਕੀ ਗੱਲ ਹੋਈ ਬਿੰਦੇ ਬਿੰਦੇ ਫੋਨ ਕਰੀ ਜਾਣਾ, ਫਿਰ ਲੜਾਈਆਂ ਤਾਂ ਪੈਂਦੀਆਂ ਨੇ ਘਰੇ ਪੁੱਤ। ਆ ਜਿਹੜੀਆਂ ਹੁਣ ਕੁੜੀਆਂ ਆਖਦੀਆਂ ਨਾ ਤਲਾਕ ਦਿੰਦੀ ਆ, ਸੱਸ ਲੜਦੀ ਹੈ ਜਾਂ ਸਹੁਰਾ ਲੜਦਾ, ਤੇ ਫਿਰ ਆਹ ਜਿਹੜਾ ਫੋਨ ਹੈ ਨਾ ਇਹ ਲੜਾਈ ਪਾਉਂਦੀਆਂ। ਉਹ ਕੁੜੀਆਂ ਤਾਂ ਇਹ ਸੋਚ ਜਾਂਦੀਆਂ ਨੇ, ਅਗਲਾ ਰੋਟੀਆਂ ਤੋਂ ਬੈਠਾ ਹੁੰਦਾ, ਖੜ੍ਹ ਜਾ ਮਾੜੀ ਜਿਹੀ ਗੱਲ ਤਾਂ ਕਰ ਲੈਣ ਦੇ।
ਸਹੀ ਗੱਲ। ਮਾਤਾ ਜਿਵੇਂ ਅੱਗੇ ਅੰਨ ਸੀਗਾ ਬੜਾ ਘੱਟ ਹੁੰਦਾ ਸੀ, ਤੁਸੀਂ ਤਾਂ ਉਹ ਦੇ- ਵੇਲੇ ਦੇਖਿਆ ਜਦੋਂ ਹਨਾ ਲੋਕ ਸਿਲਾ ਚ ਕੇ ਮਸਾਂ ਹਨਾ ਇੱਕ ਟਾਈਮ ਦੀ ਰੋਟੀ ਬਣਦੀ ਹੋਣੀ ਹੈ ਹਨਾ, ਤੇ ਹੁਣ ਤਾਂ ਤਿੰਨ ਤਿੰਨ ਟਾਈਮ ਖਾਂਦੇ ਆ ਲੋਕ ਹਨਾ ਸਾਰੀਆਂ ਚੀਜ਼ਾਂ।
ਹਾਂ ਹਾਂ, ਤਾਂ ਇੱਕ ਦੀ ਬਣਦੀ ਨਹੀਂ ਸੀ ਬਣਦੀ। ਹੂੰ।
ਇਹਨੂੰ ਕਿਵੇਂ ਦੇਖਦੇ ਹੋ ਵੀ ਪਹਿਲਾਂ ਭੁੱਖ ਤੇ ਨਾਲ ਲੋਕ ਮਰਦੇ ਸੀ, ਹੁਣ ਵੱਧ ਖਾ ਕੇ ਮਰਦੇ ਆ ਮੈਨੂੰ ਲੱਗਦਾ।
ਨਹੀਂ ਮੈਂ ਹੁਣ ਮੈਂ ਤਾਂ ਹੀ ਸ਼ੁਕਰ ਹੁਣ ਸ਼ੁਕਰ ਹੈ ਕਿਤੇ ਤਾਂ ਡੰਗ ਦਾ ਆਟਾ ਨਹੀਂ ਸੀ, ਵੀ ਸ਼ੁਕਰ ਹੈ ਪਰਮਾਤਮਾ ਰੱਜ ਕੇ ਖਾਂਦੇ, ਬਸ ਹੁਣ ਇਹ ਸੋਚਦੇ ਮੈਂ।
ਤੇ ਮਾਤਾ ਪਰ ਜਦੋਂ ਹੁਣ ਇੰਨਾ ਰੱਜ ਕੇ ਖਾਂਦੇ ਆ, ਸਾਰਾ ਕੁਝ ਆ ਗਿਆ, ਤੇ ਹੁਣ ਲੋਕ ਛੱਡ ਛੱਡ ਕੇ ਬਾਹਰ ਜਾਣ ਲੱਗ ਗਏ ਇੱਥੋਂ।
ਬਸ ਫਿਰ ਉਹਨਾਂ ਨੇ ਕੋਈ ਤਾਂ ਮਾਇਆ ਨੂੰ ਜਾਂਦਾ, ਕੋਈ ਮੌਤ ਨੂੰ ਜਾਂਦਾ।
ਮੌਤ ਨੂੰ ਮਤਲਬ
ਮੌਤ ਕਿਸੇ ਦੇ ਉੱਧਰ ਮੌਤ ਬਣ ਜਾਂਦੀ ਜਦੋਂ ਬੇਵਸੇ ਹੋ ਜਾਂਦੇ ਨੇ, ਬਣ ਜਾਂਦੇ ਨਾ ਉੱਥੇ ਜਾ ਕੇ, ਉੱਧਰ ਜਿਹਨਾਂ ਦਾ ਲਿਖਤਕਾਰ ਹੁੰਦੀ ਹੈ ਮਾੜੀ, ਫਿਰ ਉਹ ਤੁਰ ਜਾਂਦੇ ਨੇ ਉੱਥੇ ਮਾਲਕ ਖੁਸ਼ੀ ਕਰ
ਨਹੀਂ ਮਾਤਾ, ਇੱਕ ਜਿਵੇਂ ਮੰਨ ਲਾ ਹੁਣ ਤੁਹਾਡੇ ਵੀ ਹੁਣੇ ਪੁੱਤ ਪੋਤਰੇ ਹਨਾ, ਉਹ ਬਾਰ੍ਹਵੇਂ ਤੋਂ ਬਾਹਰ ਦੇ ਬਾਹਰ ਜਾ ਵੜੇ ਹਨਾ, ਜਾਂ ਤੁਸੀਂ ਇੰਨੇ ਔਖੇ ਹੋ ਕੇ ਪੜ੍ਹਾਏ ਪੜ੍ਹੂਏ ਹੁੰਦੇ ਆ, ਫਿਰ ਬੁੱਢਾ ਵਿਚਾਰਾ ਕੀ ਸੋਚਦਾ ਜਦੋਂ ਮੰਨ ਲਾ ਤੁਸੀਂ ਤੁਹਾਡੇ ਵਰਗੀਆਂ ਤੋਰਨ ਜਾਂਦੀਆਂ ਹਨਾ, ਉਹਨਾਂ ਨੂੰ ਐਂ ਪਤਾ ਹੁੰਦਾ ਵੀ ਦੋ ਤਿੰਨ ਸਾਲਾਂ ਨਾਲ ਪਤਾ ਨਹੀਂ ਮੈਂ ਬਚੂੰਗੀ ਤੇ ਨਹੀਂ ਬਚੂੰਗੀ, ਤੇ ਉਹ ਕਿਵੇਂ ਉਹ ਕਿਸ ਤਰ੍ਹਾਂ ਦੀ ਫੀਲਿੰਗ ਹੁੰਦੀ ਹੈ ਉਹ?
ਹਾਂ ਕਿ ਹੂੰ ਹੂੰ ਹਾਂ, ਨਹੀਂ ਸੋਚਦੇ ਆ ਪੁੱਤ। ਫਿਰ ਪੁੱਤ ਜਿਹੜਾ ਆਪਦਾ ਹੁਣ ਜਵਾਕ ਹੈ ਉਹ ਕਿਹੜਾ ਕਿਸੇ ਦੀ ਸੁਣਦੇ।